ਸਵਾਗਤ ਆ ਵੀਰੋ ਤੁਹਾਡਾ Sandhu Dairy farm ਤੇ। ਅੱਜ ਆਪਣੇ ਕੋਲੇ ਸੱਜਰ ਸੂਈ ਮੱਝ, ਮਗਰਲੇ ਥਣੋਂ ਤਿੱਲ ਹੈ। ਤਿੰਨਾਂ ਚਾਰਾਂ ਦਿਨਾਂ ਦੀ ਸੂਈ, ਦੁੱਧ 5-6 ਕਿਲੋ ਤਿਆਰ ਆ, ਦੁੱਧ ਪਾ ਦੂ 8-9 ਕਿਲੋ। ਸੀਲ ਠੰਡੀ, ਚਵਾਈ ਇੱਕ ਨੰਬਰ ਆ, ਦਰਮਿਆਨੇ ਕੱਦ ਕਾਠ ਦੀ। ਜੋ ਕਿਸੇ ਵੀਰ ਨੇ ਖਰੀਦਣ ਦਾ ਚਾਹਵਾਨ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ। ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ ਹੈ। ਮੋਬਾਈਲ ਨੰਬਰ 9879934359, 9879934359। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਆ ਸਕੇ। ਥਣ ਥੁਣ ਬਹੁਤ ਵਧੀਆ ਲੱਗਾ ਵੀਰ, ਮਗਰ ਕੱਟਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਆ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।